ਲੋ ਬਈ ਬਾਬਿਓ, ਲੋਕੀ ਬੜਾ ਕਹਿੰਦੇ ਸੀ ਨੁਕਰੇ ਜਾਨਵਰ ਲਿਆਓ, ਨੁਕਰੇ ਜਾਨਵਰ ਲਿਆਓ। ਆ ਦੋ ਨਗ ਲੈ ਕੇ ਆਂਦੇ ਆ ਪੂਰੇ ਟੌਪ ਦੇ, ਠੀਕ ਆ। ਆਹ ਚੈੱਕ ਕਰੋ ਘੋੜੀ ਤੁਸੀਂ, ਖੜਨੀ ਚੈੱਕ ਕਰੋ ਜਾਨਵਰ ਦੀ, ਬੋਡੀ ਬਣਤਰ ਦੇਖੋ, ਠੀਕ ਆ। ਠੀਕ ਹੈ, ਰੋਜ਼ ਜਿੱਡੀ ਘੋੜੀ ਆ ਬਈ, ਉਤੋਂ ਵੱਡੀ ਹੋਊਗੀ ਸੁੱਖ ਨਾਲ। 64 ਇੰਚ ਹੈਗੀ ਇਹਦੀ ਹਾਈਟ ਤੇ ਮੌਕੇ ਤੇ 10 ਮਹੀਨੇ ਦੀ ਵੀਰੇ ਪ੍ਰੈਗਨੈਂਟ ਆ, ਸ਼ਕਤੀ ਘੋੜੇ ਦੇ ਬੱਚੇ ਤੋਂ। ਬਾਕੀ ਘੋੜੇ ਦੀ ਹੋਰ ਡਿਟੇਲ ਵਾਸਤੇ ਆਪਾਂ ਭਰਾ ਦਾ ਨੰਬਰ ਸਰਦੂਲ ਦਾ ਦੇ ਦਿੱਤਾ ਹੈ, ਠੀਕ ਹੈ, ਤੇ ਕਾਲ ਕਰਕੇ ਪੁੱਛ ਲਿਓ। ਪਰ ਬੇਨਤੀ ਆ, ਫੋਨ ਉਹ ਬੰਦਾ ਲਾਏ, ਠੀਕ ਹੈ, ਕਿਉਂਕਿ ਉੱਚੇ ਮੁੱਲ ਦਾ ਵੀਰੇ ਜਾਨਵਰ ਆ, ਠੀਕ ਆ, ਤੇ ਸੀਰੀਅਸ ਬੰਦਾ ਹੀ ਕਾਲ ਕਰੇ। ਦੋ ਜਾਨਵਰ ਲੈ ਕੇ ਆਏ ਤੁਹਾਡੇ ਵਾਸਤੇ, ਇੱਕ ਆਹ ਘੋੜੀ ਹੈਗੀ, ਇੱਕ ਹੋਰ ਅੱਗੇ ਤੁਹਾਨੂੰ ਹੋਰ ਦਿਖਾਵਾਂਗੇ। ਤੇ ਇੱਕ ਥੋੜ੍ਹਾ ਵਿਚਾਰ ਕਰਦੇ ਲੋਕੀ ਵੀ ਆ ਪਿਛਲੇ ਪੁੜੇ ਤੇ ਇਹਦੇ ਤੇ ਆ ਪੰਜਾ। ਵੀਰੇ, ਜਿੱਥੋਂ ਆਪਾਂ ਲੈ ਕੇ ਆਂਦੀ ਆ, ਉਹਨਾਂ ਦੇ ਰੀਤੀ ਰਿਵਾਜ ਹੈਗੇ ਇਹ, ਠੀਕ ਹੈ। ਜਦੋਂ ਜਾਨਵਰ ਵੇਚਣਾ ਉਹਨਾਂ ਨੇ ਮਹਿੰਦੀ ਨਾਲ ਲਾ ਕੇ ਪੰਜਾ ਫੇਰ ਵੇਚਣਾ, ਠੀਕ ਹੈ। ਸਭ ਦੇ ਆਪਦੇ ਆਪਦੇ ਕਲਚਰ, ਆਪਦੇ ਆਪਦੇ ਰੀਤੀ ਰਿਵਾਜ ਹੁੰਦੇ ਆ, ਠੀਕ ਆ। ਕੋਈ ਵਿਚਾਰ ਨਾ ਕਰੇ ਇਹ ਚੀਜ਼ ਦਾ। ਬਾਕੀ ਮੁੰਡੇ ਨੇ ਘੋੜੀ ਵੀ ਛੋਟੀ ਪਾਤੀ, ਠੀਕ ਹੈ, ਉਹੀ ਜਾਨਵਰ ਆ, ਪਰ ਇਹ ਗੱਭਰੂ ਦੀ ਆਪਦੀ ਹਾਈਟ ਹੀ 6'1 ਹੈਗੀ, ਤਾਂ ਘੋੜੀ ਦੀ ਤਾਂ ਕੀ ਲੱਗਣੀ ਇਹਦੇ ਮੂਹਰੇ। ਚਲੋ ਮੇਰੀ ਤਾਂ ਹਾਈਟ ਛੋਟੀ ਆ ਤਾਂ ਕਰਕੇ ਤੁਹਾਨੂੰ ਲੱਗਿਆ ਹੈਗਾ, ਪਰ ਮੁੰਡੇ ਨੇ ਉਹ ਵਾਕਈ ਉਹ 6-6 ਫੁੱਟ ਜੱਟ ਨਹੀਂ ਤੇ 65 ਇੰਚ ਘੋੜੀਆਂ, ਉਹ ਗੱਲਾਂ ਸੱਚ ਹੀ ਕਰਤੀ। ਤੇ ਆ ਦੂਜੀ ਘੋੜੀ ਇਹ ਆ, ਮੈਂ ਤਾਇਆ ਜੀ ਨੂੰ ਚਾਦਰਾ ਬੰਨ੍ਹਿਆ ਤਾਏ ਨੇ, ਮੈਂ ਕਿਹਾ ਵੀ ਤਾਇਆ ਖੜ੍ਹ ਕੋਲੇ, ਘੋੜੀ ਦੀ ਥੋੜ੍ਹੀ ਸ਼ਾਨ ਵਧਾ ਦੇ। ਦੂਜੀ ਘੋੜੀ ਵੀਰੇ ਇਹ ਆ, 61.5 ਇੰਚ ਹਾਈਟ ਆ, 3.5 ਮਹੀਨੇ ਦੀ ਪ੍ਰੈਗਨੈਂਟ ਆ ਬਈ। ਲੋਕੇਸ਼ਨ ਹੈਗੀ ਆ ਬਠਿੰਡਾ, ਪਿੰਡ ਦਿਉਣ, ਜਿੱਥੇ ਬਾਬਾ ਫਰੀਦ ਕਾਲਜ ਆ ਬਈ। ਬੜੇ ਲੋਕਾਂ ਨੂੰ ਨਹੀਂ ਨਾ ਪਤਾ ਹੁੰਦਾ, ਤਾਈਓ ਦੱਸਤਾ। ਫੋਨ ਨੰਬਰ ਸਕਰੀਨ ਤੇ ਆ, ਠੀਕ ਹੈ, ਵੀਰੇ ਦਾ ਆਪਣੇ ਦਾ ਸਰਦੂਲ ਦਾ, ਤੇ ਸੀਰੀਅਸ ਬੰਦਾ ਕਾਲ ਕਰੇ ਵੀਰੇ। ਉੱਚੇ ਮੁੱਲ ਦੀਆਂ ਦੋਵੇਂ ਘੋੜੀਆਂ, ਠੀਕ ਹੈ, ਪੂਰਾ ਸ਼ੌਕੀਨ ਬੰਦੇ ਦੇ ਲੈਣ ਵਾਲੇ ਜਾਨਵਰ ਆ। ਤੇ ਖੜਨੀ ਖੁੜਨੀ ਚੰਦਰੀ ਦੀ ਇਹਦੀ ਵੀ ਬਹੁਤ ਸੋਹਣੀ ਆ, ਠੀਕ ਹੈ। ਜਾਨਵਰ ਦੋਵੇਂ ਬਹੁਤ ਸੋਹਣੇ ਆ, ਪੂਰੇ ਚੰਗੇ ਬੰਦੇ, ਸ਼ੌਕੀਨ ਬੰਦੇ ਦੇ ਲੈਣ ਵਾਲੇ ਜਾਨਵਰ ਹੈਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਬਾਕੀ ਵੀਡੀਓ ਕਿਵੇਂ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ।